ਕੈਨੇਡਾ ਵਾਲਿਆਂ ਵੱਲੋਂ ਇੱਕ, ਪਲੀਜ਼ ਜਾਇਓ ਨਾ, ਇੱਕ ਲਾਸਟ ਅਨਾਉਂਸਮੈਂਟ ਰਹਿ ਗਈ। ਕੈਨੇਡਾ ਵਾਲੇ ਸਾਰੇ ਵੀਰਾਂ ਵੱਲੋਂ ਦੀਸ਼ੇ ਲੰਬੜ ਨੂੰ ਸੋਨੇ ਦੀ ਚੈਨ ਇੱਕ ਭੇਜੀ ਆ। ਉਹ ਕਿਹਦੇ ਲਈ? ਸਾਡੇ ਸਰਪੰਚ ਜਸਵਿੰਦਰ ਸਿੰਘ ਹੋਣਾਂ ਲਈ। ਜ਼ੋਰਦਾਰ ਤਾੜੀਆਂ ਮਾਰ ਦਿਓ। ਕਹਿੰਦੇ ਸੋਨੇ ਦੀ ਚੈਨ ਨਾਲ ਸਨਮਾਨ ਕਰਨਾ ਸਾਡੇ ਸਰਪੰਚ ਸਾਹਿਬ ਦਾ। ਲੰਬੜਦਾਰ ਜੀ, ਗਲ 'ਚ ਪਾ ਦਿਓ ਤੁਸੀਂ, ਇਦਾਂ ਨਹੀਂ, ਲਓ ਖੋਲ੍ਹ ਕੇ ਫੜਾਓ। ਸਾਡੇ NRI ਭਰਾਵਾਂ ਵੱਲੋਂ, ਕੈਨੇਡਾ ਵਾਲਿਆਂ ਵੱਲੋਂ ਦੀਸ਼ੇ ਲੰਬੜ ਨੂੰ ਜਿਹੜੀ ਸੋਨੇ ਦੀ ਚੈਨ ਭੇਜੀ ਗਈ ਆ, ਉਹ ਕਹਿੰਦੇ ਸਾਡੇ ਸਰਪੰਚ ਸਾਹਿਬ ਦਾ ਜ਼ਰੂਰ ਮਾਨ ਸਨਮਾਨ ਕਰਨਾ। ਨਵੀਂ ਬਣੀ ਪੰਚਾਇਤ ਹੈ, ਕਿਉਂਕਿ ਸਾਰੇ ਨਗਰ ਨੂੰ ਬੜੀਆਂ ਉਮੀਦਾਂ ਨੇ ਕਿ ਸਾਡੇ ਪਿੰਡ ਨੂੰ ਚੰਗੀ ਸੇਧ ਮਿਲੇ, ਚੰਗੇ ਕੰਮ ਹੋਣ। ਸਾਰਾ ਨਗਰ ਇਹੀ ਉਮੀਦਾਂ ਨਾਲ ਸਰਪੰਚ ਸਾਹਿਬ ਤੁਹਾਡੇ ਤੋਂ ਤੁਹਾਡਾ ਬਹੁਤ ਸਾਰਾ ਮਾਣ ਕਰਦਾ। ਸੋ ਤੁਸੀਂ ਵੀ ਸਾਡੀਆਂ ਉਮੀਦਾਂ ਤੇ ਖਰੇ ਉਤਰਿਓ, ਇਸੇ ਤਰ੍ਹਾਂ ਖੇਡ ਮੇਲੇ ਲਾਉਂਦੇ ਰਹੋ। ਪਿੰਡ ਦੇ ਜਿਹੜੇ ਜਿੰਨੇ ਵੀ ਪੰਚਾਇਤੀ ਕੰਮ ਆ, ਉਹਨਾਂ ਨੂੰ ਸੁਚਾਰੂ ਢੰਗ ਨਾਲ ਚਲਾਇਓ। ਇਹਦੇ